ਕਾਤਾ ਦੇ ਰਿਆਤਾ ਨਹੀਂ ਹੈ ਦੁਨੀਆ ਤੇ ਇੰਨੇ ਵੀ ਗਰੀਬ ਲੋਕ ਹੈਗੇ ਆ ਜਿਨ੍ਹਾਂ ਕੋਲ ਜ਼ਮੀਨ ਦੇ ਉੱਤੇ ਜ਼ਮੀਨ ਦੇ ਉੱਤੇ ਇਦਾਂ ਚੁੱਲਾ ਬਣਾ ਕੇ ਉੱਤੇ ਲੋਹ ਤੇ ਤਵਾ ਰੱਖਣ ਦਾ ਵੀ ਪ੍ਰਬੰਧ ਨਹੀਂ ਹੈਗਾ ਇਦਾਂ ਦੇ ਲੋਕ ਵੀ ਹੈਗੇ ਜਿਵੇਂ ਕੱਲ ਦੀ ਇੱਕ ਤੁਸੀਂ ਵੀਡੀਓ ਵੇਖੀ ਹਣੀ ਛੋਟੇ ਜਿਹੇ ਬੱਚੇ ਦੀ ਇੱਕ ਤੇ ਉਹ ਲੋਕ ਜਿਹੜੇ ਖਾਣ ਲੱਗੇ ਨਖਰੇ ਕਰਦੇ ਨੇ ਛੋਟਾ ਜਿਹਾ ਬੱਚਾ ਮੈਂ ਕਹਿੰਨਾ ਉਹ ਟੀਚਰ ਉਸ ਬੱਚੇ ਲਈ ਫਰਿਸ਼ਤਾ ਬਣ ਕੇ ਆਇਆ ਨਿਤ ਬਹੁਤ ਘਟਨਾਵਾਂ ਵਾਪਸੀਆਂ ਨਾਲ ਵਾਪਰਦੀਆਂ ਨੇ ਉਹ ਬੱਚਾ ਤੁਰਿਆ ਆਉਂਦਾ ਸੀ ਉਹਨੂੰ ਨੇ ਪੁੱਛਿਆ ਤੂੰ ਹੋਮਵਰਕ ਨਹੀਂ ਕੀਤਾ ਜਾਂ ਉਹਨੂੰ ਕੋਈ ਛਿੜਕਿਆ ਤੇ ਨਾਲ ਹੀ ਉਹਨੇ ਆਪਣਾ ਕੈਮਰਾ ਔਨ ਕਰ ਲਿਆ ਤੂੰ ਨੂੰ ਕਿ ਸ਼ਬਦ ਪੁੱਛਿਆ ਉਹਨੇ ਬੱਚੇ ਨੂੰ ਕਹਿੰਦਾ ਕੀ ਖਾ ਕੇ ਆਇਆ ਜਿਵੇਂ ਟੀਚਰ ਪੁੱਛ ਲਿੰਦੇ ਬੱਚੇ ਨੂੰ ਤੋ ਬੱਚਾ ਆ ਗਿਉ ਕਹਿੰਦਾ ਜੀ ਕੁਝ ਨਹੀਂ ਖਾ ਕੇ ਆਇਆ ਕਿਦਾ ਕਿਉਂ ਨਹੀਂ ਖਾ ਕੇ ਆਇਆ ਤੋ ਟੋਤਲੀ ਜੁਬਾਨ ਨਾਲ ਬੱਚਾ ਕਹਿੰਦਾ ਜੀ ਘਰ ਆਟਾ ਹੀ ਨਹੀਂ ਸੀ ਬੱਚਾ ਕੀ ਕਹਿੰਦਾ ਜੀ ਘਰ ਆਟਾ ਨਹੀਂ ਸੀ ਉਜਰ ਉਹਨੇ ਸ਼ਬਦ ਬੋਲਿਆ ਨਾ ਬੱਚੇ ਨੇ ਤੇ ਟੀਚਰ ਦਾ ਨਾਲ ਹੀ ਇੱਕ ਸ਼ਬਦ ਨਿਕਲਿਆ ਹਾਏ ਨਾਲ ਹੀ ਉਹਦੇ ਨੇ ਠੋਡੀ ਨੂੰ ਹੱਥ ਲਾਇਆ ਤੇ ਬੱਚਾ ਭਾਵਕ ਹੋ ਗਿਆ ਤੇ ਉਹ ਬਾਅਦ ਵਿੱਚ ਉਸ ਟੀਚਰ ਦੀ ਸਟੇਟਮੈਂਟ ਵੱਖ-ਵੱਖ ਪੱਤਰਕਾਰਾਂ ਇੰਟਰਵਿਊ ਲਈ ਬਾਅਦ ਵਿੱਚ ਜਿਹੜੀ ਉਸ ਟੀਚਰ ਨੂੰ ਪੱਤਰਕਾਰਾਂ ਪੁੱਛਿਆ ਫਿਰ ਕੀ ਕੀਤਾ ਤੁਸੀਂ ਕਹਿੰਦਾ ਮੈਂ ਕੋਈ ਮਿਥ ਕੇ ਨਹੀਂ ਸੀ ਵੀਡੀਓ ਬਣਾਈ ਮੈਂ ਤਾਂ ਆਮ ਜਿਵੇਂ ਰੋਜ਼ ਹੀ ਬੱਚਿਆਂ ਨੂੰ ਪੁੱਛ ਲਈ ਨਾ ਅੱਜ ਕੀ ਖਾ ਕੇ ਆਏ ਬੱਚੇ ਦੱਸ ਦਿੰਦੇ ਆ ਵੀ ਅੱਜ ਮੈਂ ਆਹ ਖਾਤਾ ਅੱਜ ਮੈਂ ਇਹਦਾਂ ਰੋਟੀ ਖਾ ਕੇ ਆਇਆ ਮੈਂ ਪਰੌਂਠੀ ਖਾ ਕੇ ਆਇਆ ਕਹਿੰਦਾ ਮੈਂ ਤੇ ਵੈਸੇ ਪੁੱਛਿਆ ਮੈਨੂੰ ਤਾਂ ਪਤਾ ਨਹੀਂ ਸੀ ਨਾ ਮੇਰੇ ਦਿਮਾਗ 'ਚ ਖੇੜ ਹੈਗੀ ਸੀ ਜਦੋਂ ਮੈਂ ਇਦਾਂ ਬੱਚੇ ਨੂੰ ਪੁੱਛਿਆ ਤੇ ਕਹਿੰਦਾ ਵੀ ਮੈਂ ਰੋਟੀ ਨਹੀਂ ਖਾ ਕੇ ਆਇਆ ਘਰ ਸਾਡੇ ਆਟਾ ਹੀ ਨਹੀਂ ਸੀ ਉਹਦੇ ਮੂੰਹ 'ਚੋਂ ਹਾਏ ਨਿਕਲਿਆ ਤੇ ਨਾਲ ਹੀ ਉਹਨੇ ਉਹਦੀ ਛੋਡੀ ਨੂੰ ਹੱਥ ਲਾਇਆ ਤੇ ਅੰਦਰ ਜਾ ਕੇ ਉਹਨੇ ਜਿਹੜੀ ਆਪਣੇ ਉਹਦਾ ਲੰਚ ਬਾਕਸ ਹੋਊਗਾ ਟੀਚਰ ਦਾ ਉਹਨੇ ਉਹਦੇ ਚੋਂ ਰੋਟੀ ਖਵਾਈ ਚਲੋ ਵੀਡੀਓ ਵਾਇਰਲ ਹੋ ਗਈ ਉਹਨੇ ਆਪਣੀ ਜਿਹੜੀ ਉਹਦੀ ਟੀਚਰ ਦੀ ਬਿਆਨ ਨਹੀਂ ਆ ਵੀ ਜਦੋਂ ਮੈਂ ਘਰ ਗਿਆ ਮਾਂ ਨੂੰ ਵਿਖਾਈ ਮੇਰੀ ਮਾਂ ਵੀ ਭਾਵਕ ਹੋ ਗਈ ਕਿਹਾ ਮੈਂ ਵੀ ਭਾਵਕ ਹੋ ਗਿਆ ਵੀ ਕਿੱਥੇ ਇੱਕ ਬੰਨੇ ਸਾਡੇ ਬੱਚੇ ਨਖਰੇ ਕਰਦੇ ਆ ਰੋਟੀਆਂ ਖਾਣ ਲੱਗੇ ਤੇ ਇੱਥੇ ਵੀ ਸਮਾਜ 'ਚ ਇਦਾਂ ਦੇ ਲੋਕ ਵੀ ਹੈਗੇ ਆ ਜਿਨ੍ਹਾਂ ਕੋਲ ਇੰਨਾ ਵੀ ਹੈ ਨਹੀਂ ਵੀ ਉਹ ਆਪਣੇ ਬੱਚਿਆਂ ਨੂੰ ਦੋ ਵਕਤ ਦੀ ਚੰਗੀ ਰੋਟੀ ਖਵਾ ਸਕਣ ਵੱਖਰੀ ਗੱਲ ਹੈ ਚਲੋ ਉਸ ਬੱਚੇ ਦੀ ਹੁਣ ਵੀਡੀਓ ਵਾਇਰਲ ਹੋ ਜਾਣੀ ਆ ਬਹੁਤ ਸਮਾਜ ਦੇ ਵਿੱਚ ਸੇਵਾ ਕਰਨ ਵਾਲਿਆਂ ਉਸ ਬੱਚੇ ਦੀ ਹੈਲਪ ਕਰ ਦੇਣੀ ਆ ਪਰ ਕੇਵਲ ਇੱਕ ਬੱਚਾ ਨਹੀਂ ਇਦਾਂ ਦਾ ਹੈਗਾ ਬਹੁਤ ਬੱਚੇ ਬਹੁਤ ਦੁਨੀਆ ਤੇ ਇਦਾਂ ਦੇ ਲੋਕ ਭਰੇ ਪਏ ਨੇ ਜਿਨ੍ਹਾਂ ਕੋਲ ਇੱਕ ਬੰਨੇ ਤੇ ਖਾਣ ਲੱਗਿਆ ਲਖਰੇ ਕੀਤੇ ਜਾਂਦੇ ਨੇ ਜਿਵੇਂ ਭਗਤ ਨਾਮਦੇਵ ਜੀ ਦਾ ਬਚਨ ਨਹੀਂ ਆਉਂਦਾ ਵੀ ਕਬ ਹੂੰ ਖੀਰ ਖਾਣ ਕਿਉਂ ਨਾ ਪਾਵੇ ਵੀ ਕਈ ਵਾਰੀ ਤੇ ਬੰਦੇ ਤੇ ਗਾੜੀ ਦੇਸੀ ਕੀ ਹਉਦੇ ਬਣੇ ਪਕਵਾਨ ਹਉਦੇ ਤੇ ਬੰਦਾ ਕਹਿੰਦਾ ਮੈਂ ਨਹੀਂ ਖਾਣਾ ਤੇ ਕਬ ਹੂੰ ਕੂਰਣ ਚਨੇ ਬਣਾਵੇ ਕਈ ਵਾਰੀ ਰੂੜੀਆਂ ਤੋਂ ਚਨੇ ਚੁਗਣ ਲਈ ਦਲੀਆਂ ਸੜੀਆਂ ਸਬਜ਼ੀਆਂ ਚੂਣਣ ਲਈ ਵੀ ਮੰਡੀ ਤੋਂ ਮਜਬੂਰ ਹੋਣਾ ਪੈਂਦਾ ਹੈ ਕਮੂ ਦਰਦਰ ਟੁਕ ਮੰਗਾਵੇ ਕਦੀ ਕਦੀ ਦਰਦਰ ਦੇ ਟੁਕੜੀ ਵੀ ਮੰਗਣਾ ਪੈਂਦਾ ਤੋ ਸਭ ਬੱਚੇ ਤੇ ਮੂੰਹ ਚੋਂ ਨਿਕਲੀ ਹੋਈ ਜਿਹੜੀ ਗੱਲ ਹੈ ਉਹਨੇ ਤੁਸੀਂ ਵੇਖੋ ਹੁਣ ਕਿੰਨੇ ਲੋਕ ਨੇ ਜਿਨ੍ਹਾਂ ਨੂੰ ਦੀ ਹੈਲਪ ਵੀ ਕਰ ਦੇਣੀ ਹੈ ਚਲੋ ਸਮਾਜ ਵਿੱਚ ਵੈਸੇ ਮੈਂ ਇੱਕ ਬੇਨਤੀ ਅਕਸਰ ਕਰਦਾ ਹਾਂ ਵੀ ਅਸੀਂ ਰੱਜਿਆਂ ਨੂੰ ਰਜਾ ਰਹੇ ਹਾਂ ਸਮਾਜ ਵਿੱਚ ਲੰਗਰ ਉੱਥੇ ਲੱਗ ਰਿਹਾ ਜਿੱਥੇ ਕਈ ਵਾਰੀ ਬੰਦਾ ਘਰੋਂ ਖਾ ਕੇ ਆਉਂਦਾ ਤੇ ਜੇਕਰ ਤੁਸੀਂ ਇਹੋ ਪੈਸਾ ਆਪਣੇ ਸਮਾਜ ਚ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਨ ਤੇ ਲਾਈਏ ਮੈਂ ਨਹੀਂ ਆਂਦਾ ਅਸੀਂ ਉਹਨਾਂ ਨੂੰ ਮੰਗਤੇ ਬਣਾਈਏ ਇੱਕ ਵਾਰੀ ਉਹਨਾਂ ਨੂੰ ਆਪਣੇ ਪੈਰਾਂ 'ਸਰ ਖੜੇ ਕਰ ਦਈਏ ਫਿਰ ਉਹ ਆਪਣੇ ਆਪ ਹੀ ਸਮਾਜ ਵਿੱਚ ਉਹ ਸਮਾਜ ਦੀ ਇੱਕ ਰੀੜ ਦੀ ਹੱਡੀ ਬਣ ਕੇ ਸਮਾਜ ਨੂੰ ਵਧੀਆ ਬਣਾਉਣ 'ਚ ਆਪਣਾ ਯੋਗਦਾਨ ਪਾ ਸਕਦੇ ਆ। ਤੋਂ ਮੈਂ ਤਾਂ ਸਿਰਫ ਇੱਕ ਬੇਨਤੀ ਕੀਤੀ ਜਿਵੇਂ ਪੁਸਰੀ ਰੋਟੀ ਉਹ ਹੁੰਦੀ ਜਿਹਨੂੰ ਤਵਾ ਤੇ ਲੋਹ ਨਾਲ ਨਸੀਬ ਹੋਵੇ। ਪਾਸ਼ਾ ਕਹਿੰਦੇ ਨੇ ਐਸੇ ਵੀ ਦੁਨੀਆ ਤੇ ਲੋਕ ਹੈਗੇ ਪੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ ਪੁਸਰੀ ਰੋਟੀ ਬਣਾ ਲਈ ਤਵੇ ਤੇ ਲੋਹ ਤੋਂ ਬਿਨਾ ਤੇ ਥਾਲ 'ਚ ਪਾ ਲਈ। ਪਰ ਇੱਕ ਸ਼ਬਦ ਵਰਤਿਆ ਕਹਿੰਦੇ ਜਿੰਨੀ ਗੁਰੂ ਮਨਾਇਆ ਜੀਵਨਾ ਨੇ ਆਪਣੀ ਜ਼ਿੰਦਗੀ ਚ ਗੁਰੂ ਅਨੁਸਾਰ ਹੋ ਕੇ ਜੀਵਨ ਬਤੀਤ ਕਰ ਲਿਆ ਨਾ ਉਹ ਉਸ ਰੋਟੀ ਵਿੱਚੋਂ ਵੀ ਤ੍ਰਿਪਤੀ ਪ੍ਰਾਪਤ ਕਰ ਲੈਂਦੇ ਆ ਰਾਜ ਜਾਂਦੀ ਉਹਦੇ ਨਾਲ ਵੀ ਤੇ ਜਿਨ੍ਹਾਂ ਨੇ ਗੁਰੂ ਨਹੀਂ ਨਾ ਮਨਾਇਆ ਜਿਹੜੇ ਗੁਰੂ ਦੀ ਸਿੱਖਿਆ ਅਨੁਸਾਰ ਨਹੀਂ ਤੁਰੇ ਕਹਿੰਦੇ ਭਾਵੇਂ ਉਤਰਾਂ ਤਰਾਂ ਦੇ ਪਕਵਾਨ ਰੋਜ਼ ਖਾਣ ਸਰੀਰ ਤੇ ਰਾਜ ਜਾਂਦਾ ਉਹਨਾਂ ਦੀ ਨੀਅਤ ਕਦੀ ਨਹੀਂ ਰਾਜਦੀ ਉਹਦਾ ਸ਼ਬਦ ਦਾ ਸਾਰੰਸ਼ ਇਹ ਵੀ ਪੁਸਰੀਆਂ ਪਕਾਈਆਂ ਪੰਜਾਂ ਥਾਲੇ ਮਾਹੇ ਜਿਨੇ ਗੁਰੂ ਮਨਾਇਆ ਰਾਜ-ਰਾਜ ਸਿੱਖਾਂ ਨੇ ਤਾਂ ਆਪਣੀ ਜ਼ਿੰਦਗੀ ਦਾ ਟਾਰਗੇਟ ਇਹ ਮਿਤਨਾ ਚਾਹੀਦਾ ਕਿ ਮੈਂ ਆਪਣੀ ਜ਼ਿੰਦਗੀ ਚ ਉਹ ਕਾਰਜ ਕਰਾਂ ਜਿਹਦੇ ਨਾਲ ਮੇਰਾ ਗੁਰੂ ਮੇਰੇ ਤੋਂ ਗੁੱਸੇ ਨਾ ਹੋਵੇ। ਤੋ ਇਸ ਕਰਕੇ ਸਿੱਖ ਨੇ ਆਪਣੇ ਪੁੱਤ ਤੀ ਦੇ ਆਨੰਦ ਕਾਰਕ ਦੇ ਕਿਉਂਕਿ ਇਹ ਇੱਕ ਗ੍ਰਸਤ ਸਾਧ ਸੰਗਤ ਜੀ ਇਸ ਨੂੰ ਧਰਮ ਕਿਹਾ ਗਿਆ। ਸਿੱਖੀ ਵਿੱਚ ਨਾ ਬਾਕੀ ਜਿਹੜੇ ਦੁਨੀਆਂ ਦੇ ਮਤ ਨੇ ਕਿਸੇ ਨੇ ਨੂੰ ਆਸ਼ਰਮ ਕਿਹਾ ਜਿਵੇਂ ਚਾਰ ਹਿੱਸਿਆਂ ਚ ਮਨੁੱਖ ਦੀ ਉਮਰ ਨੂੰ ਵੰਡ ਦਿੱਤਾ ਗਿਆ ਵੀ 25 ਸਾਲ ਇਹਨੇ ਸੰਿਆਸੀ ਰਹਿਣਾ ਹੈ। 25 ਸਾਲ ਇਹਨੇ ਬਾਨ ਪ੍ਰਸਤ ਰਹਿਣਾ ਹੈ 25 ਸਾਲ ਇਹਨੇ ਬ੍ਰਹਮਚਾਰੀ ਰਹਿਣਾ ਹੈ 25 ਸਾਲ ਇਹਨੇ ਗ੍ਰਸਤੀ ਰਹਿਣਾ ਹੈ ਯਾਨੀ ਕਿ ਚੋਹੇ ਸਿਆਚੇ ਉਮਰ ਵੰਡ ਦਿੱਤੀ ਕਿ ਬੰਦੇ ਦੀ ਕਿ 25 ਸਾਲ ਇਹਨੇ ਬ੍ਰਹਮਚਾਰੀ ਰਹਿਣਾ ਹੈ 25 ਸਾਲ ਇਹਨੇ ਸੰਿਆਸੀ ਰਹਿਣਾ ਹੈ 25 ਸਾਲ ਇਹਨੇ ਗ੍ਰਸਤੀ ਰਹਿਣਾ ਹੈ ਸਿੱਖੀ ਚ ਜਾ ਨਹੀਂ ਹੈ ਸਿੱਖੀ ਵਿੱਚ ਨੂੰ ਧਰਮ ਆਖਿਆ ਗਿਆ ਵੀ ਇਹ ਧਰਮ ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ ਜਿਵੇਂ ਆਮ ਤੁਸੀਂ ਬਾਕੀ ਮਤਾਂ ਚ ਵੇਖੋਗੇ ਵੀ ਜਿਹੜਾ ਬੰਦਾ ਰੱਬ ਦੇ ਰਾਹ ਤੇ ਤੁਰਦਾ ਸੀ ਉਹਨੂੰ ਸਭ ਕੁਝ ਛੱਡ ਛੜਾ ਕੇ ਪਰਿਵਾਰ ਬੱਚੇ ਫਿਰ ਉਹ ਆਂਦਾ ਸੀ ਮੈਂ ਰੱਬ ਕੋਲ ਤੁਰਨਾ ਪਰ ਗੁਰੂ ਨਾਨਕ ਦੇ ਘਰ ਇਦਾਂ ਨਹੀਂ ਗੁਰੂ ਨਾਨਕ ਸਾਹਿਬ ਪਰਮੇਸ਼ਰ ਦੇ ਬਹੁਤ ਨੇੜੇ ਨੇ ਰੱਬ ਦਾ ਰੂਪ ਨੇ ਆਪ ਗ੍ਰਸਤੀ ਨੇ ਉਹ ਉਹਨਾਂ ਦੇ ਦੋ ਬੇਟੇ ਨੇ ਜਦੋਂ ਉਹ ਪ੍ਰਚਾਰ ਲਈ ਤੁਰੇ ਨੇ ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਗੁਰਤਾ ਗੱਦੀ ਦੇਣੀ ਸੀ ਗੁਰੂ ਅੰਗਦ ਸਾਹਿਬ ਨੂੰ ਇਹ ਕੰਡੀਸ਼ਨ ਨਹੀਂ ਰੱਖੀ ਕਿ ਤੁਸੀਂ ਪਹਿਲਾਂ ਆਪਣਾ ਪਰਿਵਾਰ ਛੱਡ ਕੇ ਆਓ ਆਪਣੇ ਬੱਚਿਆਂ ਨਾਲੋਂ ਨਾਤਾ ਤੋੜ ਕੇ ਆਓ ਤੁਸੀਂ ਆਪਣੀ ਪਤਨੀ ਕੋਲ ਨਹੀਂ ਜਾਣਾ ਆਪਣੇ ਬੱਚਿਆਂ ਕੋਲ ਨਹੀਂ ਜਾਣਾ ਨਾ ਇਹ ਨਹੀਂ ਕਿਹਾ ਉਹਨਾਂ ਨੂੰ ਗੁਲਿਆਈ ਬਖਸ਼ਿਸ਼ ਕੀਤੀ ਸਗੋਂ ਇਵਨ ਉਹਨਾਂ ਦੀ ਪਤਨੀ ਮਾਤਾ ਖੀਵੀ ਜੀ ਲੰਗਰ ਵਿੱਚ ਉਹਨਾਂ ਦਾ ਸਾਥ ਦਿੰਦੇ ਰਹੇ ਜਿਹਦਾ ਜ਼ਿਕਰ ਭਾਈ ਸੱਤਾ ਬਲਵੰਡ ਜੀ ਨੇ ਆਪਣੀ ਵਾਰਚ ਕੀਤਾ ਬਲਵੰਡ ਖੀਵੀ ਨੇਕ ਜਨ ਹੇ ਬਲਵੰਡ ਆਖ ਮਾਤਾ ਖੀਵੀ ਬੜੀ ਨੇਕ ਔਰਤ ਹੈ ਜਿਸ ਬਹੁਤੀ ਸ਼ਾਉ ਪਤਰਾਲੀ ਲੰਗਰ ਦੌਲਤ ਵੰਡਿਆ ਰਸ ਅੰਮ੍ਰਿਤ ਖੀਰ ਘਿਅਦੀ ਇਹ ਵਿਲਖਣਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਕਿ ਪੂਰੇ ਗੁਰੂ ਗ੍ਰੰਥ ਸਾਹਿਬ ਚ ਗੁਰੂ ਅੰਗਦ ਸਹਿ ਮਹਾਰਾਜੀ ਦੀ ਸੁਪਤਨੀ ਮਾਤਾ ਖੀਵੀ ਜੀ ਦਾ ਨਾ ਮਾਇਆ ਤੇ ਇੱਕ ਸ਼ਬਦ ਵਰਤਿਆ ਗਿਆ ਮਾਤਾ ਕੀ ਵੀ ਸਹਿ ਸੋਏ ਜਿਨ ਗੋਏ ਉਠਾਲੀ ਮਾਤਾ ਕੀ ਵੀ ਤੁਹਾਡਾ ਪਤੀ ਪਤਾ ਕੌਣ ਹੈ ਜਿਨੇ ਸਾਰੀ ਧਰਤੀ ਦਾ ਭਾਰ ਚੱਕਿਆ ਹੋਇਆ ਜਨ ਕਿ ਧਰਮ ਮੇ ਤੁਹਾਡਾ ਪਤੀ ਜਿਵੇਂ ਤੌਲ ਧਰਮ ਦਇਆ ਕਾ ਪੂਤ ਇਹ ਮੰਨਿਆ ਗਿਆ ਸੀ ਵੀ ਇਸ ਧਰਤੀ ਨੂੰ ਧਰਮ ਨੇ ਚੱਕਿਆ ਹੋਇਆ ਤੇ ਕਹਿੰਦੇ ਅਸੀਂ ਮਹਿਸੂਸ ਕਰਦੇ ਹਾਂ ਤੁਹਾਡਾ ਪਤੀ ਪਤਾ ਕੌਣ ਹੈ ਜਿਨੇ ਗੋਏ ਉਠਾਲੀ ਗੋਏ ਮੀਨਿੰਗ ਧਰਤੀ ਜਿਵੇਂ ਗੋ ਬਿੰਦ ਬਿੰਦ ਦਾ ਅਰਥ ਮਾਲਕ ਗੋ ਦਾ ਅਰਥ ਕੀ ਧਰਤੀ ਧਰਤੀ ਦਾ malik